ਖੜਨਾ ਨਹੀਂ ਬੰਦਿਆਂ ਨੇ।
ਖੜ ਜਾਣਗੇ।
ਨਾਲੇ ਆਪਣੇ ਰੇਟ 'ਚ ਕੋਈ ਟਰੈਕਟਰ ਵੀ ਨਹੀਂ ਦਿੰਦਾ।
ਠੀਕ ਹੈ।
ਇਹ ਚਾਰ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦੂੰ, ਕੋਈ ਹੋਰ ਦੇ ਦੇ ਸਤਾਰਾਂ ਮਾਡਲ।
ਠੀਕ ਹੈ।
ਚਾਰ ਲੱਖ ਪਝੱਤਰ ਹਜ਼ਾਰ ਦਾ ਸਤਾਰਾਂ ਮਾਡਲ ਦਾ, ਨਵੇਂ ਟਾਇਰਾਂ 'ਚ ਕੋਈ ਟਰੈਕਟਰ ਦੇ ਦੇ।
ਠੀਕ ਹੈ।
ਆਪਾਂ ਬੈਠੇ ਆ, ਆਪਾਂ ਦਿੰਦੇ।
ਠੀਕ ਹੈ। ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood Tv ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਕਾਲੇ ਬਰਕੰਦੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਡਾਵਾਂ ਡੋਲ ਜਿਹੀ ਹੈ।
ਹੁਣ ਤਾਂ ਸਰਾਹ ਟੱਪ ਗਏ ਯਾਰ, ਹੁਣ ਤਾਂ ਤੁਰ ਪੂਗਾ ਕੀ ਹੈ ਨਾ।
ਹੁਣ ਪੰਚਾਇਤੀ ਚੱਲੀ ਜਾਂਦੀ ਹੈ, ਹੋਰ ਸਿੰਘ ਫਸੇ ਖੜੇ ਖੁੰਡ ਜਾਂਦੇ ਉਧਰ ਵੀ।
ਹਾਂ, ਇਹ ਤਾਂ ਗੱਲ ਹੈ ਯਾਰ।
ਹੂੰ।
ਕਰੀਏ ਸਟਾਰਟ ਬਾਈ?
ਚਲੋ।
ਜੌਂਡੀਅਰ ਦੋ ਹਜ਼ਾਰ ਛੇ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਸਾਰਾ ਟਰੈਕਟਰ ਰੀਜਨਲ ਵਾਲਾ ਹੈ।
ਠੀਕ ਆ ਬਾਈ।
ਇੱਕ ਦੋ ਪੀਸਾਂ ਨੂੰ ਛੱਡ ਕੇ, ਜਿਵੇਂ ਮਗਰਾੜਾਂ ਦੀਆਂ ਮਾੜੀਆਂ ਮੋਟੀਆਂ ਕੰਨੀਆਂ ਹੋਈਆਂ।
ਠੀਕ ਆ ਬਾਈ।
ਹਾਂ, ਟਾਇਰਾਂ ਦੀ ਗੱਲ ਕਰੀਏ, ਪੋਲੋ ਦੇ ਟਾਇਰ ਮਗਰਲੇ ਤੇਰਾਂ ਵਾਲੇ ਆ।
ਠੀਕ ਆ ਬਾਈ।
ਪਝੱਤਰ ਤੋਂ ਅੱਸੀ ਪੈਸੇ।
ਤੇ ਮੂਹਰਲੇ ਬਾਈ?
ਮੂਹਰਲੇ ਗੁੱਡੀਅਰ ਦੇ ਆ ਨੱਬੇ ਪੈਸੇ।
ਠੀਕ ਆ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ ਇਹਦੇ ਨਾਲ?
ਮਿਲ ਜੂ, ਮਿਲ ਜੂ, ਟਾਪ ਲਿੰਕ ਮਿਲ ਜੂ, ਟਾਪ ਲਿੰਕ ਘਰੇ ਪਈ ਹੈ।
ਠੀਕ ਆ ਬਾਈ। ਇਹ ਸਿੰਗਲ ਡਿਸਟ੍ਰੀਬਿਊਟਰ ਆ ਕਿ ਡਬਲ ਆਉਂਦਾ ਬਾਈ ਇਹ?
ਇਹ ਡਿਸਟ੍ਰੀਬਿਊਟਰ ਸਿੰਗਲ ਹੀ ਹੁੰਦੇ ਆ ਬਾਈ, ਇਹ ਸਿੰਪਲ ਸਟੀਅਰਿੰਗ ਹੈ। ਹਾਂ।
ਠੀਕ ਆ ਬਾਈ। ਇਹ ਨੰਬਰ ਬਾਈ ਇਹ?
ਨੰਬਰ ਆਰ ਜੇ ਤੇਰਾਂ।
ਠੀਕ ਹੈ।
ਵਾਲੀ ਕਾਪੀ ਹੈ।
ਠੀਕ ਹੈ ਬਾਈ।
ਆਨਲਾਈਨ ਰਿਕਾਰਡ ਜਿੱਥੇ ਮਰਜ਼ੀ ਚੈੱਕ ਕਰਾ ਲੈਣ ਲੋੜ।
ਠੀਕ ਹੈ ਬਾਈ।
ਪਹਿਲਾਂ ਸੁਣਨਾ।
ਠੀਕ ਹੈ ਬਾਈ।
ਇੰਜਣ ਗੇਅਰ ਦਾ ਬੜਾ ਚੰਗਾ ਟਰੈਕਟਰ ਹੈ। ਇਹ ਐਲ ਟੀ ਮਾਡਲ ਜਿਹੜੇ ਪਹਿਲਾਂ ਬਾਹਰੋਂ ਆਉਂਦੇ ਸੀ ਟਰੈਕਟਰ, ਉਹ ਹੈ ਇਹ।
ਠੀਕ ਹੈ ਬਾਈ।
ਵੀ ਆਪਾਂ ਆਖਦੇ ਨਾ ਵੀ ਪਹਿਲਾਂ ਯੂ ਐਸ ਏ ਮੇਡ ਆਉਂਦੇ ਸੀ ਉਹ ਟਰੈਕਟਰ ਆ।
ਠੀਕ ਹੈ ਬਾਈ।
ਦੂਜੇ ਤੋਂ ਬਾਅਦ ਚ ਇੱਧਰ ਬਣਨ ਲੱਗੇ ਸੀਗੇ।
ਠੀਕ ਹੈ ਬਾਈ।
ਉਹ ਵਾਲਾ ਮਾਡਲ ਹੈ ਇਹ।
ਠੀਕ ਹੈ ਬਾਈ।
ਹਾਂ, ਚੈੱਕ ਕਰਾ ਦੇ। ਉਹ ਪਹਿਲਾਂ ਐਲ ਟੀ ਮਾਡਲ ਦਾ ਸਟਿੱਕਰ ਸੈਲਫ ਵਾਲਾ ਇੱਥੇ ਆਉਂਦਾ ਸੀ।
ਠੀਕ ਹੈ ਬਾਈ।
ਆਪਣੇ ਇੰਡੀਆ ਵਾਲਾ ਇੱਥੇ ਆਉਂਦਾ।
ਠੀਕ ਹੈ ਬਾਈ।
ਨਵੀਂ ਬੈਟਰੀ ਆ।
ਠੀਕ ਹੈ ਬਾਈ।
ਚੌਵੀ ਦੀ, ਦੋ ਹਜ਼ਾਰ ਚੌਵੀ ਚ ਹੀ ਰਖਾਈ ਆ ਬੰਦੇ ਨੇ।
ਠੀਕ ਹੈ ਬਾਈ।
ਇਹ ਆਪਾਂ ਯਾਰ ਰੇਟ ਜਾਇਜ਼ ਹੀ ਲਿਖਿਆ ਹੈ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਕਰਦੇ ਆਪਾਂ।
ਠੀਕ ਹੈ ਬਾਈ। ਕਿੰਨੇ ਹਜ਼ਾਰ ਦਾ ਕੋਈ ਜਾਇਜ਼ ਆ ਮੁੱਲ ਬਾਈ?
ਤੂੰ ਪੰਜ ਹਜ਼ਾਰ ਨਾ ਘਟਾਈ ਫਿਰ ਤਾਂ ਮੈਂ ਪੱਕਾ ਗੱਲ ਹੀ ਇੱਕ ਹੀ ਗੱਲ ਕਰਦਾ।
ਠੀਕ ਹੈ, ਕੀ ਕਰਦੇ ਆ?
ਹਾਂ, ਇੱਕੋ ਹੀ ਗੱਲ ਹੈ, ਦੋ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ। ਵੀ ਬੰਦਾ ਬਾਹ ਕੇ ਤਸੱਲੀ ਨਾਲ ਲੈ ਜਾਣਾ ਬਾਈ।
ਜਿੰਨੀ ਮਰਜ਼ੀ ਤਸੱਲੀ ਕਰ ਲੈ ਬਾਈ ਯਾਰ।
ਠੀਕ ਹੈ ਬਾਈ।
ਟਰੈਕਟਰ ਦੀ ਕੰਡੀਸ਼ਨ ਵਿਖਾ, ਇੰਡੀ ਇੰਡੀਕੇਟਰ, ਛਤਰੀ, ਡੰਡੇ, ਸਾਰਾ ਸਮਾਨ।
ਠੀਕ ਹੈ ਬਾਈ।
ਕੰਪਨੀ ਚੋਂ ਲੈ ਕੇ ਛਤਰੀ ਲਾਈ ਵੀ ਜੌਂਡੀਅਰ।
ਠੀਕ ਹੈ ਬਾਈ।
ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਠਾਰਾਂ ਮਾਡਲ ਸੱਤ ਸੌ ਪੰਜਾਹ ਸੋਨਾਲੀਕਾ।
ਸੋਨਾਲੀਕਾ ਸੱਤ ਸੌ ਪੰਜਾਹ ਮਾਡਲ ਹੈਗਾ ਅਠਾਰਾਂ।
ਮੁੱਲ ਪੰਜ ਪੰਤਾਲੀ ਹੈ, ਪੰਜਾਬ ਨੰਬਰ ਆ, ਫਸਟ ਓਨਰ ਹੈ।
ਠੀਕ ਹੈ। ਠੀਕ ਹੈ ਬਾਈ।
ਨਾਲ ਦੇ ਟਾਇਰ ਆ ਟਰੈਕਟਰ ਦੇ ਪਚੱਤਰ ਤੋਂ ਅੱਸੀ ਪੈਸੇ।
ਹਾਂਜੀ। ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਇਹ ਗੁੱਡੀਅਰ ਦੇ ਬਾਈ।
ਚਾਰੇ ਬਾਈ?
ਹਾਂ, ਗੁੱਡੀਅਰ। ਇਹ ਗੁੱਡੀਅਰ ਹੀ ਆਉਂਦੀ ਇਹਨਾਂ ਨੂੰ ਜ਼ਿਆਦਾ।
ਠੀਕ ਹੈ ਬਾਈ। ਠੀਕ ਹੈ ਬਾਈ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਟਰੈਕਟਰ ਦੀ?
ਕਲੱਚ ਤੱਕ ਵੀ ਨਹੀਂ ਖੁੱਲਿਆ ਬਾਈ ਟਰੈਕਟਰ ਦਾ, ਹੋਰ ਤਾਂ ਚਾਬੀ ਲੱਗਣੀ ਦੂਰ ਦੀ ਗੱਲ ਆ।
ਠੀਕ ਹੈ। ਠੀਕ ਹੈ ਬਾਈ।
ਐ ਸਾਰੀ ਤਰ੍ਹਾਂ ਨਿਗਾਹ ਮਰਾ ਦੀ, ਜਦੋਂ ਟਰੈਕਟਰ ਤੇ ਚਾਬੀ ਨਹੀਂ ਲੱਗੀ।
ਠੀਕ ਹੈ ਬਾਈ। ਠੀਕ ਹੈ ਬਾਈ।
ਕੋਈ ਪੈਰਦਾਨਾਂ ਦਾ ਰੰਗ ਵੀ ਨਹੀਂ ਘਸਿਆ, ਆ ਮਾੜਾ ਮੋਟਾ ਇੰਨਾ ਇੰਨਾ ਘਸਿਆ, ਕਿਤੋਂ ਰੰਗ ਪੈਰਦਾਨ ਦਾ ਰੰਗ ਵੀ ਨਹੀਂ ਘਸਿਆ।
ਠੀਕ ਹੈ ਬਾਈ। ਠੀਕ ਹੈ ਬਾਈ।
ਕੋਈ ਟਰਾਲੇ ਤੇ ਨਹੀਂ ਚੱਲਿਆ, ਜ਼ਿਮੀਂਦਾਰਾ ਵਾਹੀ ਤੇ ਚੱਲਿਆ। ਸੱਤ ਸੌ ਸਤਾਰਾਂ ਸੌ ਤੀਹ ਇਕੱਤੀ ਘੰਟੇ ਚੱਲਿਆ ਟਰੈਕਟਰ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਚ ਆ ਗਿਆ ਬਾਈ ਇਹ?
ਇਹ ਫੁੱਲ ਟੌਪ ਮਾਡਲ ਚ ਆਉਂਦਾ ਬਾਈ, Reverse P T O, double distributor, three speed ਆ, ਟੂ ਸਪੀਡ, ਥ੍ਰੀ ਸਪੀਡ ਹੈ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਮੀਟਰ ਤੇ ਮਰਵਾ ਦਈਏ ਕੈਮਰਾ ਬਾਈ?
ਹਾਂ, ਚਾਬੀ ਲਾਉਣੀ ਪਊਗੀ ਪਹਿਲਾਂ। ਚੱਲ
ਠੀਕ ਹੈ ਬਾਈ।
ਇਹ ਮੀਟਰ ਵੀ ਆਪਦਾ ਕੋਈ ਚੈੱਕ ਕਰਾਉਣਾ ਤਾਂ ਕਰਾ ਲੇ, ਕਈ ਵਾਰੀ ਅਗਲਾ ਆਖਦਾ ਨਾ ਬੈਕ ਵੱਜਿਆ ਹੋਊਗਾ, ਕਰਾ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਬੇਫਿਕਰ ਹੋ ਕੇ ਕਰਾਵੇ, ਆਪਣੀ ਗਰੰਟੀ ਹੈ।
ਹਾਂ ਬਾਈ। ਠੀਕ ਹੈ ਬਾਈ। ਠੀਕ। ਇਹ ਵੀ ਪਚਵੰਜਾ ਹਾਰਸ ਪਾਵਰ ਚ ਆਉਂਦਾ ਕਿ ਪੰਜਾਹ ਚ ਬਾਈ?
ਇਹ ਪਚਵੰਜਾ ਕੈਟਾਗਰੀ 'ਚ ਹੀ ਆਉਂਦਾ ਬਾਈ, ਸੱਤ ਸੌ ਪੰਜਾਹ ਪਚਵੰਜਾ ਕੈਟਾਗਰੀ ਵਾਲਾ ਹੀ ਆਉਂਦਾ।
ਪਚਵੰਜਾ ਕੈਟੇਗਰੀ। ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਜਾਂ ਮੁੱਲ ਕਿੰਨੇ ਦਾ ਛੱਡ ਦਾਂਗੇ ਬਾਈ?
ਪੰਜ ਦਸ ਦਾ ਦੇ ਦੇਈਏ।
ਥੋੜਾ ਜਿਹਾ ਹੋਰ ਕਰਦੇ ਯਾਰ।
ਬੋਲ।
ਪੂਰੇ ਪੰਜ ਦਾ ਕਰ ਦਈਏ?
ਚੱਲ ਹੋ ਗਿਆ,
ਠੀਕ ਹੈ ਬਾਈ।
ਪਰ ਪੰਜ ਤੋਂ ਰੁਪਈਆ ਘੱਟ ਨਹੀਂ ਹੋਣਾ।
ਠੀਕ ਹੈ ਬਾਈ।
ਪੰਜ ਲੱਖ ਦਾ ਇਹ ਵੀ ਤੇਰੇ ਕਰਕੇ, ਕਿਉਂਕਿ ਸੀਜ਼ਨ ਆਫ ਹੋਣ ਵਾਲਾ, ਇਹ ਤੇਰੇ ਕਰਕੇ ਆ।
ਠੀਕ ਠੀਕ ਹੈ ਬਾਈ। ਠੀਕ ਹੈ ਬਾਈ।
ਉਹ ਬਾਅਦ ਆਪਣੇ ਕੋਲੇ ਉਹਦਾ ਗਿਆਰਾਂ ਮਾਡਲ,
ਠੀਕ ਠੀਕ ਹੈ ਬਾਈ। ਸੱਤ ਸੌ ਪੰਜਾਹ।
ਪਚਵੰਜਾ ਕੈਟਾਗਰੀ ਹੈਗੀ ਆ, ਹਾਰਸ ਪਾਵਰ ਪਚਵੰਜਾ ਵਾਲਾ ਹੀ ਹੈ, ਪੰਜਾਬ ਦਾ ਨੰਬਰ ਆ, ਫਸਟ ਓਨਰ ਹੈ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਇਹਦੇ ਟਾਇਰ ਹੈਗੇ ਅਗਲੇ ਨੱਬੇ ਪੈਸੇ, ਮਗਰਲੇ ਪਚੱਤਰ ਤੋਂ ਅੱਸੀ ਪੈਸੇ, ਇਹਦੇ ਤੇ ਦਬਾਰ ਦੇ ਟਾਇਰ ਆ।
ਠੀਕ ਹੈ ਬਾਈ।
ਇਹ ਟਰੈਕਟਰ ਦਾ ਇਕੱਲਾ ਕਲੱਚ ਖੁੱਲਿਆ, ਕੋਈ ਇੰਜਨ ਨੂੰ ਚਾਬੀ ਨਹੀਂ ਲੱਗੀ, ਕੋਈ ਗੇਅਰ ਨੂੰ ਚਾਬੀ ਨਹੀਂ ਲੱਗੀ।
ਠੀਕ ਹੈ ਬਾਈ।
ਚੈੱਕ ਕਰਵਾ।
ਠੀਕ ਹੈ ਬਾਈ।
ਜਿਹੜਾ ਰੰਗ ਪੇਂਟ ਦੀ ਗੱਲ ਕਰੀਏ, ਇਹ ਵੀ ਟਰੈਕਟਰ ਤਕਰੀਬਨ ਸਾਰਾ ਰੀਜਨਲ ਚੱਲਿਆ, ਰੈਮਾਂ ਦੀਆਂ ਕੰਨੀਆਂ ਕੰਨੀਆਂ ਜ਼ਰੂਰ ਆਹ ਕੰਨੀਆਂ ਕੰਨੀਆਂ ਇਹ ਆਪਾਂ ਕਰਵਾਈਆਂ।
ਠੀਕ ਹੈ ਬਾਈ। ਠੀਕ ਹੈ ਬਾਈ।
ਮਗਰਾੜਾਂ ਦੇ ਵਿੱਚ ਝਾਤੀ ਮਾਰ, ਜਮਾਂ ਨਵੇਂ ਬ੍ਰਾਂਡ ਦੇ ਮਗਰਾੜ ਪਏ।
ਠੀਕ ਹੈ ਬਾਈ।
ਜਿੱਥੋਂ ਰੰਗ ਘਸਿਆ ਉਥੋਂ ਘਸਿਆ ਹੀ ਆ, ਇਹ ਨਹੀਂ ਵੀ ਆਪਾਂ ਮਰਾਤਾ।
ਠੀਕ ਹੈ ਬਾਈ।
ਆ ਦੇਖੋ, ਜਿਹੜੀ ਚੀਜ਼ ਹੈ।
ਫੋਰਡ ਛੱਤੀ ਤੀਹ ਮਾਡਲ ਹੈਗਾ ਨੜਿੰਨਵੇਂ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਟਰੈਕਟਰ ਬਾਈ ਚੰਗਾ।
ਠੀਕ ਆ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ ਇਹਨਾਂ ਦੀ?
ਟਾਇਰ ਅੱਸੀ ਪੈਸੇ ਆ ਬਾਈ।
ਚਾਰੇ ਬਾਈ?
ਹਾਂ।
ਕਿਹੜੀ ਕੰਪਨੀ ਦਾ ਟਾਇਰ ਬਾਈ? ਜੇਕੇ?
ਜੇ ਕੇ ਸੋਨਾ ਨੰਬਰ ਇੱਕ, ਇਹ ਵੀ ਜੇ ਕੇ ਸੋਨਾ।
ਠੀਕ ਆ ਬਾਈ। ਜਿਵੇਂ ਖੜਾ ਟਰੈਕਟਰ ਹੀ ਮਿਲੂ ਬਾਈ ਇਹ?
ਹਾਂ, ਹੀ ਮਿਲ ਜੂ।
ਠੀਕ ਆ ਬਾਈ।
ਟਾਪ ਲਿੰਕ ਮਿਲ ਜੂ ਇਹਦੀ।
ਠੀਕ ਆ ਬਾਈ।
ਛਤਰੀ ਨਹੀਂ ਆਈ ਯਾਰ, ਉਹਨਾਂ ਨੇ ਦਿੱਤੀ ਨਹੀਂ।
ਠੀਕ ਆ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਐਚ ਪੀ ਆਉਂਦਾ ਬਈ ਇਹ।
ਠੀਕ ਆ ਬਾਈ।
ਇਹ ਉਹ ਆ ਤੇਰੇ ਬਾਹਰਲੇ ਇੰਗਲੈਂਡ।
ਠੀਕ ਆ ਬਾਈ।
ਹੂੰ।
ਨੰਬਰ ਹਰਿਆਣੀ ਆ ਬਾਈ ਇਹ?
ਇਹ ਨੰਬਰ ਹਰਿਆਣਾ। ਇਹ ਵਿੱਚ ਕੱਟਿਆ ਟਰੈਕਟਰ ਯਾਰ, ਆਪਾਂ ਛੱਤੀ ਦੀ ਦਿੱਤਾ ਉਹਨਾਂ ਨੂੰ ਬਾਈਆਂ ਨੂੰ, ਉਹਦੇ ਚ ਕੱਟਿਆ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਜੀ ਰੱਖਦੇ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਜਿਹਾ ਮੁੱਲ ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ?
ਇਹ ਯਾਰ ਬਾਈ ਤੈਨੂੰ ਸਹੀ ਗੱਲ ਦੱਸਾਂ, ਢਾਈ ਦਾ ਕੱਟਿਆ, ਢਾਈ ਦਾ ਹੀ ਦੇ।
ਠੀਕ ਆ ਬਾਈ।
ਹਾਂ,
ਕੋਈ ਮਾਣ ਤਾਣ ਬਾਈ?
ਮਾਨ ਤਾਂ ਮੈਂ ਤੈਨੂੰ ਸੱਚ ਹੀ ਦੱਸਿਆ, ਢਾਈ ਦਾ ਕੱਟਿਆ, ਢਾਈ ਦਾ ਹੀ ਦੇਵਾਂ।
ਠੀਕ ਆ ਬਾਈ।
ਕੋਈ ਮੌਕੇ ਤੇ ਜਿਹੜਾ ਕੋਈ ਆਊ, ਕੋਈ ਹਜ਼ਾਰ ਦੋ ਹਜ਼ਾਰ ਪਿੱਛੇ ਆ ਪੜਦੇ ਨਹੀਂ।
ਠੀਕ ਆ ਬਾਈ।
ਹਾਂ, ਇਹ ਵੀ ਆਪਣੇ ਬੇਲੀਆਂ ਦਾ ਹੀ ਆ।
ਠੀਕ ਆ ਬਾਈ। ਸੋਨਾਲੀਕਾ ਸੱਤ ਸੌ ਪੰਜਾਹ ਵਾਲਾ ਮਾਡਲ ਹੈਗਾ ਸਤਾਰਾਂ, ਸਤਾਰਾਂ ਪਲੱਸ ਅਠਾਰਾਂ।
ਸਤਾਰਾਂ ਬਟਾ ਅਠਾਰਾਂ, ਇਹ ਸਤਾਰਾਂ ਬਟਾ ਅਠਾਰਾਂ, ਮਾਰਕਾ ਸਤਾਰਾਂ, ਕਾਪੀ ਅਠਾਰਾਂ।
ਠੀਕ ਆ ਬਾਈ। ਠੀਕ ਆ ਬਾਈ। ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਟਰੈਕਟਰ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਰੀਜਨਲ ਆ ਬਾਈ ਸਾਰਾ ਟਰੈਕਟਰ।
ਠੀਕ ਆ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
ਟਾਇਰ ਹੈਗੇ ਆ ਪਚੱਤਰ ਪੈਸੇ।
ਕਿਹੜੀ ਕੰਪਨੀ ਦੇ ਬਾਈ? ਪੋਲੋ ਦੇ?
ਬੋਲੋ।
ਠੀਕ ਆ ਬਾਈ।
ਨਾਲ ਦੇ ਟਾਇਰ ਆ ਬਾਈ ਦੱਸਦਾ।
ਠੀਕ ਆ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਨਾ?
ਹਾਂ, ਕੰਪਲੀਟ।
ਡਬਲ ਡਿਸਟ੍ਰੀਬਿਊਟਰ ਜਾ ਗਿਆ ਬਾਈ ਇਹ?
ਹਾਂ, ਡਬਲ ਡਿਸਟ੍ਰੀਬਿਊਟਰ। ਇਹ ਹਰਿਆਣਾ ਨੰਬਰ ਹੈ ਜੀ, ਜੇ ਪੰਜਾਬ ਵਾਲਿਆਂ ਨੂੰ ਐਨਓਸੀ ਵੀ ਮਿਲ ਜੂ।
ਠੀਕ ਹੈ ਬਾਈ।
ਇਹ ਸੋਲਾਂ ਦੇ ਟਾਇਰਾਂ 'ਚ ਆਏ ਸੀ ਟਰੈਕਟਰ, ਉਹ ਆ ਪਚਵੰਜਾ ਕੈਟਾਗਰੀ ਵਾਲੇ ਟਰੈਕਟਰ, ਕੰਪਨੀ ਵੱਲੋਂ ਸੋਲਾਂ ਦੇ ਟਾਇਰਾਂ 'ਚ ਆਏ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਆਏ ਕੋਲ ਜ਼ਰੂਰ ਰਿਮ ਰੁਮ ਵਧੀਆ ਪਿਆ, ਮਗਰਾੜ ਵਧੀਆ ਪਿਆ, ਰਿਮ ਵਧੀਆ ਪਿਆ।
ਹਾਂ, ਵਧੀਆ। ਚੰਗੀ ਵੇਚਣ ਦਾ ਫਾਇਦਾ ਬਈ, ਮਾੜੀ ਵੇਚਦੇ ਹੀ ਨਹੀਂ ਕੋਈ।
ਹਾਂ ਬਾਈ।
ਜੇ ਚੀਜ਼ ਹੈਗੀ ਕੋਈ ਮਾੜੀ ਮੋਟੀ ਪੇਂਟ, ਅਗਲੇ ਨੂੰ ਦੱਸ ਕੇ, ਅਗਲੇ ਨੂੰ। ਇਹ ਵੀ ਪਚਵੰਜਾ ਕੈਟਾਗਰੀ ਦਾ ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਹੈ।
ਇਹ ਵੀ ਪਚਵੰਜਾ ਪਚਵੰਜਾ ਹਾਰਸ ਪਾਵਰ ਜਾਂਦਾ। ਠੀਕ ਹੈ। ਠੀਕ ਹੈ ਬਾਈ।
ਚਾਰ ਸੱਤਰ ਡਿਮਾਂਡ ਆ, ਸਾਢੇ ਚਾਰ ਦਾ ਹਾਂ ਜਾਂ ਨਾ ਹੀ ਆ।
ਕੋਈ ਹੋਰ ਕੋਈ ਜਾਇਜ਼ ਜਿਹਾ ਮੁੱਲ ਤੋਂ ਥੱਲੇ ਆ?
ਕੋਈ ਤੂੰ ਜਾਏ ਤਾਂ ਫਿਰ ਕਰ ਦਾਂਗੇ, ਕੋਈ ਪੰਜ ਹਜ਼ਾਰ ਕਰ ਦਾਂਗੇ ਹੋਰ ਫਿਰ।
ਠੀਕ ਹੈ ਬਾਈ।
ਤੇਰਾ ਤੂੰ ਪੰਜ ਹਜ਼ਾਰ ਤੇਰੇ ਵਾਲਾ ਹੀ ਹੈ।
ਠੀਕ ਹੈ। ਇਹ ਤੋਂ ਜੌਨ ਡੀਅਰ ਪੰਜਾਹ ਪਚਵੰਜਾ ਪੰਜਾਹ ਮਾਡਲ ਬਾਰਾਂ, ਬਾਈ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦਾ।
ਬਾਰਾਂ।
ਜੇ ਬਾਈ ਕੰਡੀਸ਼ਨ ਦੀ ਗੱਲ ਕਰੀਏ ਆਪਾਂ ਟਰੈਕਟਰ ਦੀ?
ਅਗਲੇ ਸੱਤਰ ਪੈਸੇ ਆ, ਮਗਰਲੇ ਨੱਬੇ ਪੈਸੇ ਆ। ਸਾਰਾ ਟਰੈਕਟਰ ਜਿੰਨਾ ਤੀਹ ਸਪੀਡ ਟਰੈਕਟਰ ਹੈ।
ਠੀਕ ਹੈ ਬਾਈ।
ਠੀਕ ਹੈ ਬਾਈ। ਯਾਰ ਜਦੋਂ ਮਗਰਾੜ ਦੇਖੋ, ਚੈੱਕ ਕਰੋ।
ਮੈਂ ਯਾਰ ਪੂਰਾ ਯਾਰ ਭੁੱਕਾ ਬ੍ਰਾਂਡ ਪੀਸ ਹੀ ਆ।
ਆਹ ਪੂਰੇ ਮੁਰਮੁਰੇ ਵਧੀਆ ਪਏ ਆ। ਸਮਾਨ ਸਾਰਾ ਕੰਪਲੀਟ ਕਰ ਦੋਗੇ ਬਾਈ?
ਕੰਪਲੀਟ ਸਮਾਨ ਬਾਈ, ਟਾਬਲਿੰਗ ਮਿਲ ਜੂਗੀ। ਮਾਲ ਤੇ ਬੇਟਾ ਆਪਣਾ ਤੇ ਬੇਟਾ ਭਰਾ ਦਾ ਟਰੈਕਟਰ ਇਹ।
ਠੀਕ ਆ ਬਾਈ।
ਹੂੰ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪਚਵੰਜਾ, ਇਹ
ਠੀਕ ਹੈ ਬਾਈ।
ਪਚਵੰਜਾ ਹਾਰਸ ਪਾਵਰ ਹੀ।
ਠੀਕ ਹੈ ਬਾਈ। ਨੰਬਰ ਇਹ ਪੰਜਾਹ ਵੀ ਹੈ ਬਾਈ?
ਪੰਜਾਬ ਨੰਬਰ।
ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਆ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ। ਜਾਇਜ਼ ਜਾਂ ਮੁੱਲ ਕਿੰਨੇ ਕੁ ਛੱਡ ਦਾਂਗੇ ਬਾਈ?
ਤਿੰਨ ਪਚਵੰਜਾ ਦੇ ਦਾਂਗੇ।
ਕੋਈ ਹੋਰ ਇਸ ਥੱਲੇ?
ਤੇਰਾ ਪੰਜ ਹਜ਼ਾਰ ਛੱਡ ਦੂੰ, ਨਾ ਫਿਕਰ ਕਰ।
ਠੀਕ ਹੈ ਬਾਈ।
ਉਸ ਤੋਂ ਬਾਅਦ ਸਤਾਰਾਂ ਮਾਡਲ।
ਸ- ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਸਤਾਰਾਂ, ਡਿਮਾਂਡ ਹੈਗੀ ਬਾਈ ਪੰਜ ਲੱਖ ਦਸ ਹਜ਼ਾਰ ਰੁਪਏ।
ਨੌ ਮਾਡਲ ਆ।
ਠੀਕ ਹੈ ਬਾਈ। ਜੇ ਬਾਈ ਠੀਕ ਹੈ ਬਾਈ।
ਟਾਇਰ ਨਵੇਂ ਆ ਚਾਰੇ।
ਕਿਹੜੀ ਕੰਪਨੀ ਦਾ ਟਾਇਰ ਬਾਈ ਇਹ?
ਅਗਲੇ ਬੀ ਕੇ ਟੀ ਆ, ਨਹੀਂ, ਅਗਲੇ ਜੇ ਕੇ ਸੋਨਾ ਸ਼੍ਰੇਸ਼ਟ।
ਪਿਛਲੇ ਬਾਈ?
ਸੋਨਾ ਨੰਬਰ ਇੱਕ।
ਠੀਕ ਹੈ ਬਾਈ।
ਸਮਾਨ ਮਿਲ ਜੂ ਸਾਰਾ।
ਠੀਕ ਹੈ ਬਾਈ।
ਰੰਗ ਪੇਂਟ ਦੀ ਮਾੜੀ ਮੋਟੀ ਦੇ ਜਿਉਂਦੀਆਂ ਮੈਂ ਟਾਇਰ ਨਵੇਂ।
ਠੀਕ ਹੈ ਬਾਈ।
ਬਾਕੀ ਟਰੈਕਟਰ ਸਾਰਾ
ਠੀਕ ਹੈ ਬਾਈ। ਇੰਜਣ ਇਹ ਸਵਰਾਜ ਚ ਹੀ ਆਇਆ ਨਾ ਬਾਈ?
ਇਹ ਸਵਰਾਜ ਹੀ ਆਉਂਦਾ ਬਾਈ, ਕਿਰਲੋਸਕਰ ਤਾਂ ਤੇਰਾਂ ਚੌਦਾਂ ਚ ਆਏ ਸੀ, ਉਸ ਤੋਂ ਬਾਅਦ ਬੰਦ, ਉਹ ਵੀ ਵਿਰਲੇ ਵਿਰਲੇ ਆਏ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਨੰਬਰ ਪੰਜਾਬ ਸੀ ਕਿ ਹਰਿਆਣਾ?
ਇਹ ਹਰਿਆਣਾ ਨੰਬਰ, ਐਨਓਸੀ ਮਿਲ ਜੂ ਪੰਜਾਬ ਵਾਲੇ ਨੂੰ।
ਠੀਕ ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਰੱਖਦਾ ਬਾਈ ਪੰਜ ਲੱਖ ਦਸ ਹਜ਼ਾਰ ਰੁਪਏ ਨੂੰ। ਕੋਈ ਜਾਇਜ਼ ਜਾਂ ਮੁੱਲ ਕਿੰਨੇ ਕੁ ਛੱਡ ਦਾਂਗੇ?
ਇੱਕੋ ਹੀ ਗੱਲ ਕਰੀਏ, ਜਮਾਂ ਲਾਸਟ, ਖੜਨਾ ਨਹੀਂ ਬੰਦਿਆਂ ਨੇ, ਨਾਲੇ ਆਪਣੇ ਰੇਣੇ ਚ ਕੋਈ ਟਰੈਕਟਰ ਵੀ ਨਹੀਂ ਦਿੰਦਾ।
ਇੱਕੋ ਹੀ ਕਰਦੇ ਆ, ਜਮਾ ਲਾਸਟ। ਛੱਡ ਦੇਣਗੇ ਯਾਰ। ਠੀਕ ਹੈ ਬਾਈ।
ਇਹ ਚਾਰ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦੂੰ, ਕੋਈ ਹੋਰ ਦੇ ਦੇ ਸਤਾਰਾਂ ਮਾਡਲ।
ਠੀਕ ਹੈ ਬਾਈ।
ਚਾਰ ਲੱਖ ਪਝੱਤਰ ਹਜ਼ਾਰ ਦਾ ਸਤਾਰਾਂ ਮਾਡਲ ਦਾ, ਨਵੇਂ ਟਾਇਰਾਂ 'ਚ ਕੋਈ ਟਰੈਕਟਰ ਦੇ ਦੇ।
ਠੀਕ ਹੈ।
ਆਪਾਂ ਬੈਠੇ ਆ, ਆਪਾਂ ਦਿੰਦੇ।
ਠੀਕ ਹੈ।
ਇਹ ਬਾਈ ਦੇ ਤਿੰਨ ਟਰੈਕਟਰ ਆ, ਬਾਈ ਦਾ ਨੰਬਰ ਬੋਲ ਦੇ ਜਗਤਾਰ, ਨੰਬਰ ਬੋਲੀ ਬਾਈ। ਸਤਾਨਵੇਂ ਅੱਠ ਸੌ ਚੌਦਾਂ ਜੀ। ਸਤਾਨਵੇਂ ਅੱਠ ਸੌ ਚੌਦਾਂ ਅਠਾਨਵੇਂ ਪੰਜ ਸੌ ਇੱਕੀ, ਅਠਾਨਵੇਂ ਪੰਜ ਸੌ ਇੱਕੀ, ਜਗਤਾਰ ਬਾਈ ਦਾ ਨਾਂ, ਮੁੱਖੇ ਵਾਲੀ ਪਿੰਡ ਆ ਬਾਈ ਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਚਲੋ ਕਿਸੇ ਨੇ ਤਿੰਨਾਂ ਟਰੈਕਟਰਾਂ ਬਾਰੇ ਜਾਣਕਾਰੀ ਲੈਣੀ ਹੈ, ਸੋਨਾਲੀਕਾ, ਜੌਂਡੀਅਰ ਅੱਠ ਸੌ ਪਚਵੰਜਾ, ਬਾਈ ਨਾਲ ਫੋਨ ਤੇ ਗੱਲ ਕਰ।
ਠੀਕ ਹੈ ਬਾਈ। ਮਹਿੰਦਰਾ ਦੋ ਸੌ ਪੈਂਹਠ ਡੀ I
model ਸਤਾਨਵੇਂ,
ਮਾਡਲ ਸਤਾਨਵੇਂ ਬਈ। ਡਿਮਾਂਡ ਆਪਾਂ ਕਿੰਨੀ ਰੱਖਦੇ ਇਹਦੀ?
ਇੱਕ ਲੱਖ ਪੱਚੀ ਹਜ਼ਾਰ।
ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਆ ਯਾਰ ਬਾਈ।
ਠੀਕ ਹੈ ਬਾਈ। ਜੇ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਬਾਈ ਆਪਾਂ?
ਕੰਡੀਸ਼ਨ ਟਰੈਕਟਰ ਸਾਰਾ ਓਰੀਜਨਲ ਆ ਵੀਰੇ, ਇਕੱਲੇ ਮਾੜੇ ਮੋਟੇ ਮਗਰਾਟ ਹੋਏ ਆ, ਉਹ ਵੀ ਪੁਰਾਣੇ ਹੋਏ ਹੋਏ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਅਗਲੇ ਤਾਂ ਅੱਸੀ ਪਚਾਸੀ ਪਰਸੈਂਟ ਹੀ ਆ ਬਾਈ, ਮਗਰਲੇ ਟਾਇਰ ਅੱਧੇ ਕੁ ਹੈਗੇ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਸਮਾਨ ਸਾਰਾ ਹੀ ਸਾਰਾ ਨਾਲ ਆ ਬਾਈ।
ਠੀਕ ਹੈ ਬਾਈ। ਤੇ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਭਰਾਵਾ ਇਹ ਆਉਂਦਾ ਤੇਤੀ ਹਾਰਸ ਪਾਵਰ।
ਤੇਤੀ ਹਾਰਸ ਪਾਵਰ ਚ। ਠੀਕ ਹੈ ਬਾਈ।
ਹੂੰ।
ਨੰਬਰ ਕਿੱਥੋਂ ਦਾ ਬਾਈ ਇਹ?
ਨੰਬਰ ਆਸਤਾਨ ਵਾਲਾ।
ਰਾਜਸਥਾਨ, ਠੀਕ ਹੈ ਬਾਈ। ਕਾਗਜ਼ ਪੱਤਰ ਸਾਰੇ ਕੰਪਲੀਟ ਮਿਲ ਜਾਣਗੇ ਬਾਈ?
ਇਹ ਕੰਪਲੀਟ ਹੀ ਮਿਲਣਗੇ ਬਾਈ ਆਪਣੇ ਕੋਲੇ, ਜਿਹੜੇ ਕਾ ਬਿਨਾਂ ਕਾਗਜ਼ਾਂ ਤੋਂ ਆਪਾਂ ਵੇਚਦੇ ਹੀ ਨਹੀਂ ਨਾ ਲਈਏ।
ਠੀਕ ਠੀਕ ਹੈ ਬਾਈ।
ਇਹ ਸੌ ਫੁੱਟ ਦੂਰ ਦੀ ਹੋ ਕੇ ਲੰਘੀ, ਜਿਹੜਾ ਕਹਿੰਦਾ ਨਾ ਵੀ ਕਾਪੀ ਹੈ ਨਹੀਂ ਜਾਂ ਕਾਗਜ਼ ਹੈ ਨਹੀਂ, ਇਹਦਾ ਆਧਾਰ ਕਾਰਡ ਹੈ ਨਹੀਂ, ਟਰੈਕਟਰ ਹੀ ਨਹੀਂ ਲੈਂਦੇ।
ਹਾਂ ਹਾਂ ਬਾਈ। ਠੀਕ ਹੈ ਬਾਈ।
ਕਾਗਜ਼ ਪੱਤਰ ਸਹੀ ਆ ਤਾਂ ਲਵਾਂਗੇ, ਨਹੀਂ ਤਾਂ ਨਹੀਂ ਲੈਂਦੇ ਬਾਈ।
ਠੀਕ ਹੈ ਬਾਈ।
ਭਲਾ ਦੀ ਸਾਨੂੰ ਫ੍ਰੀ ਦੇ ਦਿਓ।
ਠੀਕ ਹੈ। ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਹਾਂ,
ਪੁਲਿਸ ਕੁੜੇ ਬਹੁਤ ਕੁੱਟਦੀ ਆ।
ਡਿਮਾਂਡ ਤਾਂ ਇਹਦੀ ਰੱਖਦੇ ਹਾਂ ਬਾਈ ਆਪਾਂ ਸਵਾ ਲੱਖ ਰੁਪਈਏ ਡਿਮਾਂਡ। ਕਿੰਨੇ ਕਾ ਛੱਡਦੇ ਕੋਈ ਜਾਇਜ਼ ਜਾਂ ਮੁੱਲ ਬਾਈ?
ਇੱਕੋ ਹੀ ਰੇਟ ਦੱਸਾਂ, ਇੱਕ ਲੱਖ ਤੇ ਪੰਜ ਹਜ਼ਾਰ ਦਾ ਦੇ ਦਾਂਗੇ।
ਇੱਕੋ ਹੀ ਦੱਸ ਦੇ ਬਾਈ।
ਇੰਜਣ ਗੇਅਰ ਦਾ ਵਾਹ ਕੇ ਲੈ ਜੇ, ਚੰਗਾ ਟਰੈਕਟਰ ਹੈ।
ਠੀਕ ਹੈ ਬਾਈ।
ਹਾਂ, ਜੇ ਇਹਦੇ ਨਾਲ ਕੋਈ ਗੱਲ ਕਰਨੀ ਹੈ ਕਿ ਇਹ ਬੰਦੇ ਨੇ ਦੋ ਸੌ ਪੈਂਹਠ ਬਾਰੇ ਪੁੱਛਣਾ ਹੈ, ਬਾਈ ਦਾ ਨੰਬਰ ਹੈ। ਬੋਲੀ ਬਾਈ ਨੰਬਰ
ਪਚਾਸੀ ਦੋ ਬਿਆਸੀ ਸੱਠ ਚਾਰ ਇਕਵੰਜਾ।
ਠੀਕ ਹੈ ਬਾਈ। ਓਕੇ ਬਾਈ।
ਪਚਾਸੀ ਦੋ ਬਿਆਸੀ ਸੱਠ ਚਾਰ ਇਕਵੰਜਾ, ਇਹ ਬਾਈ ਦਾ ਨੰਬਰ ਹੈ।
ਠੀਕ ਹੈ ਬਾਈ।
ਪੌਣੀ ਪਿੰਡ ਆ ਬਾਈ ਦਾ, ਦੋਦਾ ਬਾਕਸਰ।
ਠੀਕ ਹੈ ਬਾਈ।
ਜਿਹਨੇ ਗੱਲ ਕਰਨੀ ਹੈ ਬਾਈ ਨਾਲ ਗੱਲ ਕਰ ਸਕਦੇ।
ਠੀਕ ਹੈ ਬਾਈ।
ਠੀਕ ਹੈ ਜੀ।
ਓਕੇ। ਤੇ ਬਾਕੀ ਪਿਛਲੇ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੈ।
ਉਹ ਆਪਣਾ ਨੰਬਰ ਦੇ ਦਿਓ ਜੀ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ।
ਠੀਕ ਹੈ ਬਾਈ। ਠੀਕ ਹੈ ਬਾਈ। ਜਿੰਨੇ ਬਾਈ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ।
ਕੱਟ ਲੈਣੇ, ਜਾਇਜ਼ ਕੱਟਦੇ ਆ ਬਾਈ, ਜਾਇਜ਼ ਕੱਟਾਂਗੇ ਨਾ ਆਪਦਾ ਨਜਾਇਜ਼ ਦਈਏ ਤੇ ਨਾ ਅਗਲੇ ਦਾ ਨਜਾਇਜ਼ ਕੱਟੀਏ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ।
ਜਾਇਜ਼ ਆਪਦਾ ਦੇਵਾਂਗੇ, ਜਾਇਜ਼ ਆਪ ਉਹਨਾਂ ਦਾ ਕੱਟਾਂ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ ਜੀ।